ਇਸ ਤੋਂ ਬਾਅਦ ਟੈਰਰਿਸਟ ਦੇ ਅਗੇਂਸਟ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਿਆ। ਸਾਡਾ ਜਿਹੜਾ ਸਪੈਸ਼ਲ ਵਿੰਗ ਆ, ਇੰਟਰਨਲ ਸਿਕਿਉਰਿਟੀ ਵਿੰਗ ਤੇ ਕਾਊਂਟਰ ਇੰਟੈਲੀਜੈਂਸ ਵਿੰਗ, 13 ਜਿਹੜੇ ਮੋਡਿਊਲਸ ਆ ਬਸਟ ਕੀਤੇ ਗਏ ਆ, ਜਿਹਦੇ ਵਿੱਚ 67 ਜਿਹੜੇ ਟੈਰਰਿਸਟਸ ਨੇ ਉਹ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਵੈਪਨਸ ਦੀ ਰਿਕਵਰੀ ਹੋਈ ਆ। ਰਾਈਫਲਸ ਦੋ ਰਿਕਵਰ ਹੋਈਆਂ, 55 ਰਿਵਾਲਵਰ ਪਿਸਟਲ ਰਿਕਵਰ ਹੋਏ ਆ, ਦੋ ਟਿਫਨ ਆਈਈਡੀਜ਼ ਰਿਕਵਰ ਕੀਤੇ ਆ, 2 ਕਿਲੋ 140 ਗ੍ਰਾਮ ਆਰਡੀਐਕਸ ਰਿਕਵਰ ਹੋਇਆ ਹੈ, 8 ਡੈਟੋਨੇਟਰ ਔਰ 111 ਜਿਹੜੇ ਆ ਡਰੋਨ ਉਹ ਰਿਕਵਰ ਕੀਤੇ ਗਏ ਆ। ਉਹ ਮੈਂ ਅੱਗੇ ਦੁਬਾਰਾ ਡਰੋਨਸ ਦੀ ਫਿਗਰ ਤੇ ਦੁਬਾਰਾ ਆਵਾਂਗਾ ਉਸ ਤੋਂ ਬਾਅਦ। ਔਰ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਹੋਏ ਆ 2023 ਦੇ ਵਿੱਚ, ਜਿਹੜੇ ਵੀ ਹਾਈਲਾਈਟ ਹੋਏ ਆ, ਸਾਰੇ ਦੇ ਸਾਰੇ ਕ੍ਰਾਈਮ ਜਿਹੜੇ ਆ ਉਹ ਮਿੱਥੇ ਸਮੇਂ ਦੇ ਵਿੱਚ, ਬਹੁਤ ਥੋੜੇ ਸਮੇਂ ਦੇ ਵਿੱਚ ਉਹ ਕ੍ਰਾਈਮ ਟਰੇਸ ਹੋਏ ਆ। ਅੰਮ੍ਰਿਤਸਰ ਦੇ ਵਿੱਚ ਜਿਹੜੇ ਕਿ 2 ਘੰਟੇ ਦੇ ਵਿੱਚ ਵਿੱਚ ਸੋਲਵ ਕੀਤੇ ਗਏ ਔਰ ਪੰਜ ਮੋਡਿਊਲ ਮੈਂਬਰਸ ਨੂੰ ਫੜਿਆ ਗਿਆ ਉਹਦੇ ਵਿੱਚ। ਇਸੇ ਤਰ੍ਹਾਂ ਬਟਾਲਾ ਦੇ ਵਿੱਚ ਇੱਕ ਲੀਡਰ ਦੇ ਉੱਤੇ ਹਮਲਾ ਹੋਇਆ ਸੀਗਾ, ਜਿਹਦੇ ਵਿੱਚ ਬ੍ਰਦਰ ਤੇ ਉਹਦੇ ਬੇਟੇ ਤੇ ਵੀ ਹਮਲਾ ਹੋਇਆ ਸੀਗਾ। ਉਹ ਕੇਸ ਦੇ ਵਿੱਚ ਚਾਰ ਮੋਡਿਊਲ ਮੈਂਬਰਸ ਤੁਰੰਤ ਫੜੇ ਗਏ ਸੀਗੇ। ਇਸ ਤੋਂ ਇਲਾਵਾ ਬਠਿੰਡਾ ਦੇ ਵਿੱਚ ਜਿਹੜਾ ਸੀਗਾ ਮੇਨ ਸ਼ੂਟਰ ਜਿਹੜੇ ਸੀਗੇ, ਤਿੰਨ ਕਲਪਰੇਟ, ਜਿਹੜਾ ਬਠਿੰਡਾ ਦੇ ਵਿੱਚ ਕਤਲ ਹੋਇਆ ਸੀਗਾ, ਉਹ ਵੀ ਤੁਰੰਤ ਫੜੇ ਗਏ ਸੀਗੇ। ਲੁਧਿਆਣਾ ਦੇ ਵਿੱਚ ਬਹੁਤ ਵੱਡੀ ਇੱਕ ਡਕੈਤੀ ਹੋਈ ਸੀ 8 ਕਰੋੜ ਤੋਂ ਉੱਪਰ ਦੀ। ਉਹ ਡਕੈਤੀ ਬਹੁਤ ਘੱਟ ਸਮੇਂ 'ਚ ਸੋਲਵ ਕਰਕੇ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਸੀਗੇ। ਇੱਕ ਹੋਰ ਹਾਰਡਕੋਰ ਕ੍ਰਿਮੀਨਲ ਸੀਗਾ ਜੱਸਾ ਹੱਪੋਵਾਲ, ਜਿਹੜਾ ਜਲੰਧਰ ਦੇ ਵਿੱਚ ਦੋ ਮਰਡਰਸ ਦੇ ਵਿੱਚ ਇਨਵੋਲਵ ਸੀਗਾ, ਉਹ ਵੀ ਮਿੱਥੇ ਸਮੇਂ ਦੇ ਵਿੱਚ ਫੜਿਆ ਗਿਆ ਸੀਗਾ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਦੋ ਕਿਡਨੈਪਰਸ ਜਿਹੜੇ ਸੀਗੇ, ਉਹ ਵੀ ਇਨਕਾਊਂਟਰ ਦੇ ਵਿੱਚ ਤੁਰੰਤ ਜਿਹੜੇ ਆ ਉਹ ਨਿਊਟਰਲਾਈਜ਼ ਹੋਏ ਸੀਗੇ ਇਨਕਾਊਂਟਰ ਦੇ ਵਿੱਚ। ਡਰੋਨਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਟੋਟਲ ਜਿਹੜੀਆਂ ਸਾਈਟਿੰਗਸ ਡਰੋਨ ਦੀਆਂ ਹੋਈਆਂ, ਉਹ 303 ਸਾਈਟਿੰਗ ਹੋਈਆਂ 2023 ਦੇ ਵਿੱਚ ਔਰ 111 ਡਰੋਨ ਜਿਹੜੇ ਆ ਉਹ ਰਿਕਵਰ ਕੀਤੇ ਗਏ ਆ। ਔਰ ਇਸ ਦੇ ਵਿੱਚ ਸਭ ਤੋਂ ਵੱਧ ਸਾਈਟਿੰਗ ਜਿਹੜੀ ਆ ਉਹ ਅਕਤੂਬਰ ਮਹੀਨੇ ਦੇ ਵਿੱਚ, ਅਕਤੂਬਰ ਦੇ ਵਿੱਚ 42 ਸਾਈਟਿੰਗਸ ਹੋਈਆਂ ਸੀ। ਔਨ ਐਨ ਐਵਰੇਜ ਕਿਸੇ ਮਹੀਨੇ 'ਚ 14 ਹੋਈਆਂ, ਕਿਸੇ 'ਚ 21 ਹੋਈਆਂ, ਪਰ ਇਹ ਦੇਖਣ 'ਚ ਆਇਆ ਹੈ ਕਿ ਠੰਡ ਦੇ ਵਿੱਚ ਥੋੜ੍ਹੀਆਂ ਜ਼ਿਆਦਾ ਸਾਈਟਿੰਗਸ ਹੋਈਆਂ। ਔਰ ਇਹਦੇ ਵਿੱਚ ਸਾਡਾ ਬੀਐਸਐਫ ਦੇ ਨਾਲ ਪ੍ਰੋਪਰ ਕੋਆਰਡੀਨੇਸ਼ਨ ਆ, ਪ੍ਰੋਪਰ ਵਰਕਆਊਟ ਕੀਤਾ ਜਾਂਦਾ ਹੈ ਬਾਰਡਰ ਏਰੀਆਜ਼ ਦੇ ਵਿੱਚ ਡਰੋਨਸ ਦੇ ਉੱਤੇ। ਔਰ ਜਿੰਨੇ ਡਰੋਨਸ ਤੋਂ ਦੋ ਚੀਜ਼ਾਂ ਜਿਹੜੀਆਂ ਉਹ ਦੇਖਣ ਚ ਆਇਆ ਕਿ ਇੱਕ ਵੈਪਨਸ ਵੀ ਆ ਰਹੇ ਆ ਔਰ ਡਰੱਗਸ ਵੀ ਆ ਰਹੇ ਆ। ਸੋ 16 ਜਿਹੜੇ ਪਿਸਟਲ, ਇੱਕ AK-47, ਇੱਕ ਰਾਈਫਲ, ਲੌਂਗ ਰੇਂਜ ਮੈਗਜ਼ੀਨ ਜਿਹੜੇ ਦੋ, ਸ਼ਾਰਟ ਰੇਂਜ 22, ਲੌਂਗ ਰੇਂਜ ਕਾਰਟਰੇਜ ਜਿਹੜੇ 40, ਸ਼ਾਰਟ ਰੇਂਜ 167, ਹੈਰੋਇਨ ਵੀ 253 ਕਿਲੋਗ੍ਰਾਮ ਹੈਰੋਇਨ, ਇਹ ਜਿਹੜਾ ਡਰੋਨ ਦੇ ਥਰੂ ਜਿਹੜਾ ਆਇਆ ਸੀਗਾ, ਉਹ ਸਮਾਨ ਜਿਹੜਾ ਸੀਜ਼ ਕੀਤਾ ਗਿਆ ਇਸ ਸਮੇਂ ਦੇ ਵਿੱਚ।